ਧੀਆਂ ਤੋਂ ਬਣਦੀਆਂ ਧੀਆਂ, ਧੀਆਂ ਤੋਂ ਬਣਦੇ ਜੀ, ਤਾਂ ਹੀ ਰੱਬ ਨੇ ਬਣਾਈ ਧੀ। ਜੇ ਧੀਆਂ ਨੂੰ ਮਾਰ ਮੁਕਾਉਣਾ, ਫਿਰ ਪੁੱਤਾਂ ਨੂੰ ਕਿੱਥੇ ਵਿਆਹੁਣਾ। ਗੱਲ ਸੋਚਣ ਵਾਲੀ ਲੋਕੋ, ਨਾ ਰੱਬ ਦੇ ਕਾਰਜ ਰੋਕੋ। ਉਸ ਰੱਬ ਦਾ ਸ਼ੁਕਰ ਮਨਾਓ, ਧੀਆਂ ਦੇ ਪੁੰਨ ਕਮਾਓ। ਉਸ ਰੱਬ ਦਾ ਸ਼ੁਕਰ ਮਨਾਓ, ਧੀਆਂ ਦੇ ਪੁੰਨ ਕਮਾਓ। ਸਵੇਰੇ ਤੜਕੇ 8:30 ਵਜੇ ਜੀਤ ਵਿਹੜੇ ਵਿੱਚ ਬੌਕਰ ਫੇਰ ਰਹੀ ਹੁੰਦੀ ਹੈ ਕਿ ਅਚਾਨਕ ਉਸਨੂੰ ਗੇਟ ਖੜਕਣ ਦੀ ਤੇ ਕਿਸੇ ਬੱਚੇ ਦੀ ਆਵਾਜ਼ ਆਉਂਦੀ ਹੈ, ਚਾਚੀ ਦੁਕਾਨ ਤੇ ਆਵੀਂ, ਚਾਚੇ ਮੇਲੇ ਦਾ ਫੋਨ ਆਇਆ ਜੇ। ਉਸਨੇ ਗੇਟ ਵੱਲ ਨਜ਼ਰ ਮਾਰੀ ਤਾਂ ਦੇਖਿਆ ਕਿ ਗੇਟ ਨੂੰ ਬਾਹਰੋਂ ਕੋਈ ਖੜਕਾ ਰਿਹਾ ਤੇ ਆਵਾਜ਼ਾਂ ਦੇ ਰਿਹਾ ਹੈ। ਉਸਨੇ ਬੌਕਰ ਪਾਸੇ ਰੱਖਦੀ ਹੋਈ ਨੇ ਆਪਣੀ ਚੁੰਨੀ ਸੰਭਾਲਦੀ ਹੋਈ ਨੇ ਆਵਾਜ਼ ਦਿੱਤੀ, ਰੁਕ ਜਾ ਕਾਕਾ, ਖੋਲ੍ਹਦੀ ਆਂ। ਉਹ ਬੋਲਦੀ ਹੋਈ ਗੇਟ ਕੋਲ ਗਈ ਤੇ ਉਸਨੇ ਗੇਟ ਦਾ ਕੁੰਡਾ ਖੋਲ੍ਹਿਆ। ਉਸਨੇ ਸਾਹਮਣੇ ਇੱਕ ਬੱਚੇ ਨੂੰ ਪਾਇਆ ਜੋ ਤੇੜ ਨਿੱਕਰ ਬਨੈਣ ਤੇ ਮੂੰਹ ਵਿੱਚ ਚੂਪਾ ਪਾਈ ਚੂਸਦਾ ਹੋਇਆ ਬੋਲ ਰਿਹਾ ਸੀ, ਚਾਚੀ ਸਾਡੀ ਕਰਿਆਨੇ ਦੀ ਦੁਕਾਨ ਤੇ ਚਾਚੇ ਮੇਲੇ ਦਾ ਫੋਨ ਆਇਆ, ਆਜੋ ਗੱਲ ਕਰ ਲਓ। ਮੇਲਾ ਸਿੰਘ ਦੇ ਫੋਨ ਦਾ ਸੁਨੇਹਾ ਮਿਲਦੇ ਸਾਰ ਹੀ ਉਸਨੂੰ ਜਿੱਦਾਂ ਚਾਅ ਹੀ ਚੜ੍ਹ ਗਿਆ। ਖੁਸ਼ੀ ਵਿੱਚ ਹੱਸਦੀ ਹੋਈ ਕਾਹਲੀ ਨਾਲ ਬੋਲੀ, ਚੱਲ ਕਾਕਾ ਚੱਲ। ਪਿੱਛੋਂ ਘਰ ਵੱਲ ਵੇਖਦੀ ਉੱਚੀ ਸਾਰੀ ਬੋਲੀ, ਬਾਪੂ ਜੀ ਫੋਨ ਆਇਆ ਵਾ, ਮੈਂ ਸੁਣ ਕੇ ਆਈ, ਘਰ ਦਾ ਧਿਆਨ ਰੱਖਿਓ। ਮੇਜਰ ਸਿੰਘ ਉਸਦੀ ਆਵਾਜ਼ ਸੁਣਦਾ ਹੋਇਆ ਜਵਾਬ ਵਿੱਚ ਬੋਲਿਆ, ਕੋਈ ਨਾ ਕੋਈ ਨਾ, ਸੁਣਾ ਪੁੱਤ। ਉਹ ਜਲਦੀ ਦੇ ਨਾਲ ਦੁਕਾਨ ਤੇ ਪਹੁੰਚ ਗਈ ਤੇ ਦੁਬਾਰਾ ਫੋਨ ਆਉਣ ਦਾ ਇੰਤਜ਼ਾਰ ਕਰਨ ਲੱਗੀ ਤੇ ਮਨ ਵਿੱਚ ਸੋਚਣ ਲੱਗੀ, ਨਾਲੇ ਅੱਜ ਫੋਨ ਤੇ ਜੋ ਚੰਨੋ ਦੇ ਰਿਸ਼ਤੇ ਦੀ ਗੱਲ ਚੱਲ ਰਹੀ ਆ, ਉਹ ਵੀ ਖੋਲ੍ਹ ਲਵਾਂਗੀ। ਉਹ ਇਹ ਸਭ ਸੋਚ ਹੀ ਰਹੀ ਸੀ ਕਿ ਫੋਨ ਦੀ ਘੰਟੀ ਵੱਜਣ ਲੱਗੀ। ਹੈਪੀ ਕਰਿਆਨੇ ਵਾਲਾ ਬੋਲਿਆ, ਭਾਬੀ ਜੀ, ਭਾਜੀ ਦਾ ਫੋਨ ਆ ਗਿਆ, ਲਵੋ ਕਰ ਲਓ ਗੱਲ। ਉਸਨੇ ਜਲਦੀ ਨਾਲ ਹੈਪੀ ਕੋਲੋਂ ਫੋਨ ਫੜ ਲਿਆ ਤੇ ਕਾਹਲੀ ਨਾਲ ਬੋਲੀ, ਮੈਂ ਕਿਹਾ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੀ ਗੱਲ ਅੱਜ ਬੜੀ ਖੁਸ਼ ਨਜ਼ਰ ਆ ਰਹੀ ਆ? ਹਾਂਜੀ, ਅੱਛਾ ਹੋਰ ਸੁਣਾਓ, ਠੀਕ ਠਾਕ ਹੋ ਤੁਸੀਂ? ਹਾਂ, ਮੈਂ ਬਿਲਕੁਲ ਠੀਕ ਠਾਕ ਹਾਂ, ਤੁਸੀਂ ਆਪਣਾ ਤੇ ਬੱਚਿਆਂ ਦਾ ਦੱਸ ਮੈਨੂੰ। ਮੈਂ ਵੀ ਤੇ ਬੱਚੇ ਵੀ ਸਭ ਠੀਕ ਨੇ। ਬਾਪੂ ਜੀ ਕਿੱਦਾਂ ਨੇ? ਉਹ ਵੀ ਚੰਗੇ ਨੇ। ਠੀਕ ਆ, ਚੱਲ ਸ਼ੁਕਰ ਵਾਹਿਗੁਰੂ ਦਾ। ਅੱਛਾ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਹਾਂ ਹਾਂ ਕਰੋ। ਆਪਣੇ ਚੰਨੋ ਵਾਸਤੇ ਇੱਕ ਬਹੁਤ ਚੰਗਾ ਰਿਸ਼ਤਾ ਆਇਆ ਵਾ।
ਅੱਛਾ, ਫੇਰ ਤੇ ਚੰਗੀ ਗੱਲ ਆ। ਹਾਂਜੀ। ਅੱਛਾ, ਮੁੰਡਾ ਕੀ ਕਰਦਾ ਤੇ ਕੌਣ ਕਰਾ ਰਿਹਾ? ਜੀ ਮੁੰਡਾ ਦਰਜੀ ਏ, ਆਪਣੀ ਸੋਨੂੰ ਸੁਰਜੀਤ ਦੀ ਘਰ ਦੀ ਕਰਾ ਰਹੀ ਆ। ਉਹ ਤੈਨੂੰ ਕਿੱਥੇ ਮਿਲੀ? ਉਹ ਸੱਚ ਮੈਂ ਦੱਸਣਾ ਭੁੱਲ ਗਈ, ਮਾਸੀ ਨੂੰ ਲੈਣ ਆਏ ਸੀ। ਮਸਾਂ ਮਿੰਨਤਾਂ ਤਰਲੇ ਕਰਕੇ ਮਨਾ ਕੇ ਖੜ੍ਹਿਆ ਮਾਸੀ ਨੂੰ। ਸੋਨੂੰ ਵੀ ਸੁਰਜੀਤ ਦੇ ਨਾਲ ਹੀ ਆਈ ਸੀ, ਉਦੋਂ ਹੀ ਉਹਨੇ ਗੱਲ ਛੇੜੀ। ਅੱਛਾ ਅੱਛਾ, ਚੱਲ ਕੋਈ ਨਾ ਵੇਖ ਲਵਾਂਗੇ। ਮਤਲਬ ਤੁਹਾਨੂੰ ਕੋਈ ਇਤਰਾਜ਼ ਨਹੀਂ? ਇਤਰਾਜ਼ ਕਾਹਦਾ ਹੋਣਾ, ਤਿੰਨੋਂ ਇੱਕੋ ਜਿਹੀਆਂ ਹੋਈਆਂ ਵਾ, ਕਰਨਾ ਤੇ ਪੈਣਾ ਵਾ। ਹਾਂਜੀ, ਨਾਲੇ ਟਾਈਮ ਨਾਲ ਆਪਣੇ ਘਰ ਜਾਣਗੀਆਂ ਤੇ ਚੰਗਾ ਵਾ। ਹੁਣ ਮੁਟਿਆਰਾਂ ਹੁੰਦੀਆਂ ਜਾਂਦੀਆਂ ਤੇ ਲੋਕਾਂ ਦੀਆਂ ਵੀ ਨਜ਼ਰ ਅੱਜ ਕੱਲ੍ਹ ਬਹੁਤ ਮਾੜੀ ਆ। ਆਹੋ, ਚੱਲ ਚੰਗਾ, ਮੈਂ ਹੁਣ ਕੰਮ ਤੇ ਜਾਵਾਂ, ਦੇਰ ਹੋ ਰਹੀ ਆ। ਅੱਛਾ, ਫੇਰ ਕਰਾਂ ਗੱਲ ਮੈਂ। ਹਾਂ ਹਾਂ, ਕਰ ਲਾ। ਜੀਤ ਨੇ ਮੇਲਾ ਸਿੰਘ ਦੇ ਨਾਲ ਜੋ ਗੱਲਬਾਤ ਕੀਤੀ, ਆਪਣੇ ਸਹੁਰਾ ਸਾਈ ਮੇਜਰ ਸਿੰਘ ਨੂੰ ਹੋਈ ਬੀਤੀ ਸੁਣਾਈ। ਮੇਜਰ ਸਿੰਘ ਵੀ ਖੁਸ਼ ਹੋਇਆ ਕਿ ਚੰਗਾ ਹੋਇਆ ਮੇਲਾ ਵੀ ਰਿਸ਼ਤੇ ਨੂੰ ਰਾਜ਼ੀ ਹੋ ਗਿਆ। ਹੁਣ ਮੈਨੂੰ ਵੀ ਉਸ ਨੂੰ ਮਨਾਉਣ ਦੀ ਲੋੜ ਨਹੀਂ, ਉਹ ਤੇ ਆਪ ਹੀ ਹੁਣ ਇਹੀਓ ਚਾਹੁੰਦਾ ਹੈ। ਚਲੋ ਚੰਗਾ, ਮੈਂ ਵਿਚਾਰੀ ਆਪਣੇ ਘਰ ਵਾਲੀ ਬਣੇਗੀ। ਚੰਨੋ ਦੇ ਰਿਸ਼ਤੇ ਲਈ ਉਹਨਾਂ ਸੋਨੂੰ ਅੱਗੇ ਗੱਲ ਤੋਰਨ ਨੂੰ ਕਿਹਾ। ਅੱਗੋਂ ਜਵਾਬ ਵਿੱਚ ਹਾਂ ਹੋਈ। ਸਮਾਂ ਤਾਰੀਖ ਮਿੱਥ ਕੇ ਰਿਸ਼ਤੇਦਾਰਾਂ ਨੂੰ ਸੱਦਣ ਦਾ ਪ੍ਰੋਗਰਾਮ ਬਣਾ ਲਿਆ। ਮੇਲਾ ਸਿੰਘ ਵੀ ਉਨੀ ਦੇਰ ਪਿੰਡ ਨਹੀਂ ਆ ਸਕਦਾ ਸੀ ਜਿੰਨੀ ਦੇਰ ਸੇਠ ਬਿਸ਼ਨ ਲਾਲ ਨਹੀਂ ਵਾਪਸ ਆ ਜਾਂਦਾ। ਇਸ ਲਈ ਮੇਲਾ ਸਿੰਘ ਨੇ ਸੇਠ ਬਿਸ਼ਨ ਲਾਲ ਨਾਲ ਚੰਨੋ ਦੇ ਰਿਸ਼ਤੇ ਦੀ ਗੱਲ ਕੀਤੀ ਤੇ ਉਹਨਾਂ ਨੂੰ ਦੱਸਿਆ ਕਿ ਕੁੜੀ ਨੂੰ ਦੇਖਣ ਵਾਲਿਆਂ ਆਉਣਾ ਹੈ, ਇਸ ਲਈ ਮੈਨੂੰ ਪਿੰਡ ਜਾਣਾ ਪੈਣਾ। ਪਰ ਸੇਠ ਹੁਣਾਂ ਦਾ ਉਸਦਾ ਕੰਮ ਹੋਰ ਵੀ ਸੁਖਾਲਾ ਕਰ ਦਿੱਤਾ। ਉਹਨਾਂ ਕਿਹਾ, ਅਗਰ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤੇ ਮੇਰੀ ਕੋਠੀ ਹੀ ਪ੍ਰਾਹੁਣੇ ਸੱਦ ਲਵੋ, ਜੋ ਵੀ ਖਰਚਾ ਹੋਵੇਗਾ ਉਹ ਵੀ ਮੈਂ ਆਪ ਹੀ ਕਰਾਂਗਾ। ਮੇਲਾ ਸਿੰਘ ਨੂੰ ਸੇਠ ਜੀ ਦਾ ਇਹ ਪ੍ਰਸਤਾਵ ਬਾਹਲਾ ਜਚਿਆ। ਉਸਨੇ ਆਪਣੇ ਬਾਪੂ ਜੀ ਤੇ ਮਾਸੀ ਘਰ ਵਾਲੀ ਜੀਤ ਨਾਲ ਗੱਲ ਕੀਤੀ। ਉਹਨਾਂ ਵੀ ਵਧੀਆ ਹੀ ਕਿਹਾ। ਅੱਗੋਂ ਪ੍ਰਾਹੁਣਿਆਂ ਨੂੰ ਵੀ ਇਸ ਵਿੱਚ ਕੋਈ ਇਤਰਾਜ਼ ਨਾ ਹੋਇਆ। ਉਹਨਾਂ ਨੂੰ ਖੜ੍ਹੇ ਮੱਥੇ ਹਾਂ ਕਰ ਦਿੱਤੀ। ਦਸੰਬਰ ਦੇ ਮਹੀਨੇ ਦੀ 10 ਤਾਰੀਖ ਨੂੰ ਵੇਖ ਵਿਖਾਲੇ ਦਾ ਸਮਾਂ ਬੰਨ੍ਹ ਲਿਆ। ਹਰ ਦਿਨ ਛੇਤੀ ਨਾਲ ਬੀਤਦੇ ਗਏ ਤੇ ਜਲਦੀ ਨਾਲ ਦਸੰਬਰ ਦਾ ਮਹੀਨਾ ਚੜ੍ਹ ਆਇਆ। 10 ਤਰੀਕ ਚੰਨੋ ਦੇ ਵੇਖ ਵਿਖਾਲੇ ਦਾ ਦਿਨ। ਮੇਲਾ ਸਿੰਘ ਆਪਣੇ ਪਰਿਵਾਰ ਤੇ ਬੱਚਿਆਂ ਨੂੰ ਕੁਝ ਦਿਨ ਪਹਿਲਾਂ ਹੀ ਲੈ ਆਇਆ। ਪ੍ਰਾਹੁਣਿਆਂ ਦੇ ਇੰਤਜ਼ਾਮ ਤੇ ਖਾਤਰਦਾਰੀ ਕਰਨ ਦੇ ਲਈ ਉਹਨਾਂ ਨੇ ਚੰਗਾ ਖਾਸਾ ਇੰਤਜ਼ਾਮ ਕਰ ਲਿਆ। ਹੁਣ ਇੰਤਜ਼ਾਰ ਸੀ ਬਸ ਪ੍ਰਾਹੁਣਿਆਂ ਦੇ ਆਉਣ ਦਾ। ਮੇਲਾ ਸਿੰਘ ਘੜੀ ਉੱਤੇ ਟਾਈਮ ਦੇਖ ਬੋਲਿਆ, ਯਾਰ ਸ਼ਾਮ 11:30 ਹੋਣ ਆਲੇ ਆ ਤੇ ਪ੍ਰਾਹੁਣੇ ਹਾਲੇ ਤੱਕ ਨਹੀਂ ਆਏ। ਕੋਈ ਨਾ ਮੇਲਾ ਸਿੰਘ, ਆ ਰਹੇ ਹੋਗੇ। ਅੰਮ੍ਰਿਤਸਰ ਸੇ ਜਲੰਧਰ ਆਨੇ ਮੇਂ ਸਮਾਂ ਤੋ ਲਗਤਾ ਹੀ ਹੈ।
ਹਾਂ, ਸਹੀ ਕਿਹਾ ਤੂੰ, ਬੋਲ ਕੇ ਆਪਣੇ ਕੰਮ ਵਿੱਚ ਰੁੱਝ ਗਿਆ। ਪੂਰੇ ਇੱਕ ਘੰਟੇ ਬਾਅਦ ਉਹਨਾਂ ਦਾ ਗੇਟ ਖੜਕਿਆ। ਸ਼ਾਮ ਨੇ ਬਾਹਰ ਜਾ ਕੇ ਦੇਖਿਆ ਤੇ ਪ੍ਰਾਹੁਣੇ ਆਏ ਹੋਏ ਸਨ। ਉਹਨਾਂ ਦਾ ਸਵਾਗਤ ਕਰਦੇ ਹੋਏ ਉਹਨਾਂ ਨੂੰ ਅੰਦਰ ਆਉਣ ਲਈ ਕਿਹਾ। ਉਸਨੇ ਮਹਿਮਾਨਾਂ ਨੂੰ ਡਰਾਇੰਗ ਰੂਮ ਵਿੱਚ ਬਿਠਾ ਦਿੱਤਾ ਤੇ ਮੇਲਾ ਸਿੰਘ ਨੂੰ ਆਣ ਕੇ ਦੱਸਿਆ, ਮੇਲਾ ਸਿੰਘ ਜੀ, ਮਹਿਮਾਨ ਆ ਗਏ ਹੈ। ਮੇਲਾ ਸਿੰਘ ਆਪਣੀ ਪੱਗ ਸੈੱਟ ਕਰਦਾ ਹੋਇਆ ਕਮਰੇ ਵਿੱਚ ਗਿਆ। ਉਸਨੇ ਅਦਬ ਸਤਿਕਾਰ ਨਾਲ ਸਭ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ। ਮੇਲਾ ਸਿੰਘ ਦੇ ਪਿੱਛੇ ਹੀ ਉਸਦਾ ਬਾਪੂ ਤੇ ਉਸਦੀ ਘਰਵਾਲੀ ਜੀਤ ਵੀ ਆ ਗਈ। ਪ੍ਰਾਹੁਣਿਆਂ ਦੇ ਵਿੱਚ ਮੁੰਡਾ, ਮੁੰਡੇ ਦੀ ਮਾਂ, ਉਸਦਾ ਬਾਪੂ, ਭਰਾ ਭਰਜਾਈ ਆਏ ਸਨ। ਇਧਰੋਂ ਮੇਲਾ ਸਿੰਘ ਦੀ ਮਾਸੀ ਸੁਰਜੀਤ ਤੇ ਸੋਨੂ, ਮੇਜਰ ਸਿੰਘ, ਜੀਤ ਤੇ ਮੇਲਾ ਸਿੰਘ ਸਮੇਤ ਸ਼ਾਮ, ਬੱਚੇ ਤੇ ਚੰਨੋ ਸਨ। ਕੁੱਲ ਘਰ ਵਿੱਚ 16 ਜੀਅ ਸਨ। ਸਭ ਤੋਂ ਪਹਿਲਾਂ ਮਹਿਮਾਨਾਂ ਨੂੰ ਠੰਡਾ ਠਾਰ ਕੋਕਾ ਕੋਲਾ ਪਿਲਾਇਆ ਗਿਆ। ਉਸ ਤੋਂ ਥੋੜ੍ਹੀ ਦੇਰ ਬਾਅਦ ਜੀਤ ਨੇ ਚਾਹ ਲਈ ਚੰਨੋ ਨੂੰ ਆਵਾਜ਼ ਮਾਰੀ, ਚੰਨੋ ਪੁੱਤ, ਪ੍ਰਾਹੁਣਿਆਂ ਲਈ ਚਾਹ ਲੈ ਕੇ ਆ ਜਾਓ। ਪਰ ਚੰਨੋ ਚਾਹ ਲੈ ਕੇ ਨਹੀਂ ਆਈ। ਸ਼ਾਇਦ ਉਹ ਇਕੱਲੀ ਆਉਣ ਵਿੱਚ ਸੰਗ ਰਹੀ ਸੀ। ਜੀਤ ਨੇ ਕੋਲ ਬੈਠੀ ਸੋਨੂ ਵੱਲ ਇਸ਼ਾਰਾ ਕੀਤਾ। ਉਹ ਉੱਠ ਕੇ ਚੰਨੋ ਨੂੰ ਲੈਣ ਗਈ। ਕੁਝ ਮਿੰਟਾਂ ਵਿੱਚ ਸੋਨੂ ਚੰਨੋ ਨੂੰ ਲੈ ਕੇ ਕਮਰੇ ਵਿੱਚ ਆ ਗਈ। ਚੰਨੋ ਨੇ ਸੂਹੇ ਰੰਗ ਦਾ ਬੂਟਿਆਂ ਵਾਲਾ ਗਰਮ ਸੂਟ ਪਾਇਆ ਹੋਇਆ ਸੀ, ਜਿਸ ਦੇ ਉੱਤੋਂ ਉਸਨੇ ਇੱਕ ਬੜੀ ਹੀ ਪਿਆਰੀ ਕੋਟੀ ਪਾਈ ਹੋਈ ਸੀ। ਨਾਲ ਉਸਨੇ ਹੱਥ ਵਿੱਚ ਚਾਹ ਦੀ ਟਰੇ ਫੜੀ ਹੋਈ ਸੀ, ਜਿਸ ਵਿੱਚ ਰੱਖੇ ਕੱਪ ਚਾਹ ਨਾਲ ਨੱਕੋ ਨੱਕ ਭਰੇ ਹੋਏ ਸਨ। ਚੰਨੋ ਨੇ ਸਿਰ ਤੇ ਚੁੰਨੀ ਲੈ ਸ਼ਾਲ ਦੀ ਬੁੱਕਲ ਏਦਾਂ ਮਾਰੀ ਹੋਈ ਸੀ, ਜਿੱਦਾਂ ਸਰਦੀ ਹੀ ਸਾਰੀ ਰੁੱਤ ਠੰਡ ਬਸ ਉਸ ਇਕੱਲੀ ਨੂੰ ਹੀ ਲੱਗ ਰਹੀ ਸੀ। ਉਸਨੇ ਚਾਹ ਲਿਆ ਕੇ ਟੇਬਲ ਉੱਤੇ ਰੱਖ ਦਿੱਤੀ। ਆ ਚੰਨੋ, ਇੱਥੇ ਬਹਿ ਜਾ, ਸੋਨੂ ਨੇ ਉਸਨੂੰ ਕੋਲ ਬਿਠਾਉਂਦੇ ਹੋਏ ਕਿਹਾ। ਸਭ ਦੀਆਂ ਨਜ਼ਰਾਂ ਚੰਨੋ ਵੱਲ ਹੀ ਟਿਕੀਆਂ ਹੋਈਆਂ ਸੀ। ਉਸ ਦਾ ਰੂਪ ਅੱਜ ਬਾਹਲਾ ਹੀ ਖੂਬਸੂਰਤ ਲੱਗ ਰਿਹਾ ਸੀ। ਮੁੰਡੇ ਦੀ ਮਾਂ ਵਾਰ-ਵਾਰ ਚੰਨੋ ਵੱਲ ਦੇਖ ਕੇ ਮੁਸਕਰਾ ਰਹੀ ਸੀ ਤੇ ਕੋਲ ਬੈਠੀ ਮੁੰਡੇ ਦੀ ਭਾਬੀ ਨੂੰ ਬੋਲ ਰਹੀ ਸੀ, ਕੁੜੀ ਤੇ ਬਹੁਤ ਸੋਹਣੀ ਆ। ਮੁੰਡੇ ਦੀ ਭਾਬੀ ਦਾ ਜਵਾਬ ਵੀ ਇਹੀ ਸੀ, ਸਹੀ ਕਿਹਾ ਬੀਬੀ ਜੀ, ਆਪਣੇ ਰਾਜੂ ਤੇ ਭਾਅ ਖੁੱਲ੍ਹ ਗਏ। ਏਦਾਂ ਹੀ ਮੁੰਡੇ ਦੇ ਭਰਾ ਅਤੇ ਉਸਦੇ ਬਾਪੂ ਦੇ ਆ। ਮੁੰਡੇ ਨੂੰ ਵੀ ਚੰਨੋ ਪਸੰਦ ਆਈ। ਉਹਨਾਂ ਵੱਲ ਵੇਖ ਝਾਕ ਕੇ ਸੋਨੂ ਨੇ ਗੱਲ ਤੋਰੀ, ਦੱਸੋ ਜੀ। ਕੁੜੀ ਦੀ ਮਾਂ ਖੁਸ਼ੀ ਵਿੱਚ ਝੂਮਦੀ ਹੋਈ ਬੋਲੀ, ਵੇਖੋ ਜੀ, ਸਾਨੂੰ ਤੇ ਕੁੜੀ ਬਹੁਤ ਪਸੰਦ ਆਈ। ਮੇਲਾ ਸਿੰਘ ਵੱਲ ਮੁੰਡੇ ਦਾ ਪਿਓ ਦੇਖਦਾ ਹੋਇਆ ਬੋਲਿਆ, ਭਾਜੀ ਤੇ ਤੁਹਾਡੇ ਮਨ ਵਿੱਚ ਕੋਈ ਸਵਾਲ ਹੈ ਤੇ ਤੁਸੀਂ ਮੁੰਡੇ ਨਾਲ ਕਰ ਲਵੋ।
ਮੇਲਾ ਸਿੰਘ ਨੇ ਮੁੰਡੇ ਵੱਲ ਦੇਖਦੇ ਪੁੱਛਿਆ, ਕਾਕਾ ਜੀ ਕਿੰਨਾ ਪੜ੍ਹੇ ਹੋ? ਮੁੰਡਾ ਚਾਹ ਦਾ ਘੁੱਟ ਭਰਦਾ ਹੋਇਆ ਬੋਲਿਆ, ਜੀ ਮੈਂ 8 ਕੀਤੀਆਂ ਹੋਈਆਂ। ਹਮ ਠੀਕ ਹੈ, ਮੇਲਾ ਸਿੰਘ ਨੇ ਚਾਹ ਦੀਆਂ ਚੁਸਕੀਆਂ ਲੈਂਦੇ ਕਿਹਾ। ਪਰ ਹਾਲੇ ਮੇਲਾ ਸਿੰਘ ਦੇ ਸਵਾਲ ਮੁੱਕੇ ਨਹੀਂ ਸਨ। ਉਹ ਦੁਬਾਰਾ ਚਾਹ ਦਾ ਘੁੱਟ ਭਰਦਾ ਹੋਇਆ ਪੁੱਛਣ ਲੱਗਾ, ਕਾਕਾ ਜੀ ਤੁਸੀਂ ਕਿੱਥੇ ਕੰਮ ਕਰਦੇ ਹੋ? ਮੇਰਾ ਮਤਲਬ ਜਿੱਥੇ ਤੁਸੀਂ ਕੰਮ ਕਰਦੇ ਹੋ ਉਹ ਦੁਕਾਨ ਕਿੱਥੇ? ਕਾਕਾ ਵੀ ਲੱਗਦਾ ਅੱਗੋਂ ਪੂਰੀ ਤਿਆਰੀ ਵਿੱਚ ਆਇਆ ਸੀ। ਸਵਾਲ ਸੁਣਦਾ ਹੀ ਜਵਾਬ ਖੜਕੇ ਮੱਥੇ ਮਾਰਦਾ, ਜੀ ਹਾਲ ਗੇਟ ਕਰਟਾ ਜੈਮਲ ਸਿੰਘ। ਠੀਕ ਹੈ, ਅੱਛਾ ਜੀ, ਮੁੰਡਾ ਸਾਨੂੰ ਵੀ ਪਸੰਦ ਆਇਆ। ਚਾਹ ਦਾ ਕੱਪ ਟੇਬਲ ਉੱਤੇ ਰੱਖਦਾ ਬੋਲਿਆ, ਅੱਛਾ ਮੈਂ ਜ਼ਰਾ ਆਪਣੇ ਪਰਿਵਾਰ ਨਾਲ ਗੱਲ ਕਰ ਲਾਂ। ਜੀਤ ਬਾਪੂ ਜੀ ਤੇ ਮਾਸੀ ਨੂੰ ਕੋਲ ਬੁਲਾਉਂਦਾ ਹੋਇਆ ਬੋਲਿਆ, ਹਮ ਦੱਸੋ ਹੁਣ ਤੁਹਾਨੂੰ ਕਿੱਦਾਂ ਲੱਗਿਆ ਮੁੰਡਾ? ਸਾਨੂੰ ਵੀ ਬਹੁਤ ਚੰਗਾ ਲੱਗਾ। ਚੰਨੋ ਨੂੰ ਪੁੱਛ ਕੇ ਗੱਲ ਪੱਕੀ ਕਰਦੇ ਮੇਜਰ ਸਿੰਘ ਨੇ ਕਿਹਾ। ਚੰਨੋ ਉੱਥੇ ਉੱਠ ਕੇ ਆਪਣੇ ਕਮਰੇ ਵਿੱਚ ਜਾ ਚੁੱਕੀ ਸੀ। ਉਸ ਦੀ ਸਹਿਮਤੀ ਦੇ ਲਈ ਮੇਲਾ ਸਿੰਘ ਤੇ ਜੀਤ ਮਾਸੀ ਸੋਨੂੰ ਉਸ ਕੋਲ ਗਏ। ਹਾਂ ਚੰਨੋ ਦੱਸ ਪੁੱਤ, ਤੈਨੂੰ ਮੁੰਡਾ ਪਸੰਦ ਆ? ਉਸ ਦੀ ਮਾਂ ਨੇ ਪੁੱਛਿਆ। ਪਰ ਸੰਗ ਦੀ ਮਾਰੀ ਚੰਨੋ ਕੁਝ ਬੋਲ ਨਾ ਸਕੀ। ਉਸਨੇ ਮੁਸਕਰਾਉਂਦੇ ਹੋਏ ਨੀਵੀਂ ਪਾ ਲਈ, ਜਿਸ ਦਾ ਸਾਫ਼ ਜਿਹੇ ਲਫ਼ਜ਼ਾਂ ਵਿੱਚ ਇਹੀ ਮਤਲਬ ਸੀ ਕਿ ਉਸਦੀ ਇਸ ਰਿਸ਼ਤੇ ਲਈ ਹਾਂ ਹੀ ਹੈ। ਸ਼ਾਮ ਕਾਕੇ ਨੂੰ ਕੁੱਛੜ ਚੁੱਕੀ ਤੇ ਨਿੱਕੀਆਂ ਕੁੜੀਆਂ ਨੂੰ ਲੈ ਕੇ ਕਮਰੇ ਅੰਦਰ ਆਉਂਦਾ ਬੋਲਿਆ, ਅਰੇ ਭਾਬੀ ਜੀ, ਤੁਮਰੇ ਛੋਕਰੇ ਨੇ ਤੋ ਮੇਰੀ ਜਾਨ ਖਾ ਲਈ, ਆਪ ਪਕੜੋ ਇਸਕੋ। ਕਾਕਾ ਜੀਤ ਨੂੰ ਫੜਾ ਕੇ ਫਿਰ ਮੇਲਾ ਸਿੰਘ ਨੂੰ ਬੋਲਿਆ, ਹਾਂਜੀ ਮੇਲਾ ਸਿੰਘ, ਬਣ ਗਈ ਬਾਤ। ਹਾਂ ਸ਼ਾਮ। ਲੱਖ ਛੁਪਾਵਾਂ ਮਾਂ ਆਪਣੀ ਤੋਂ, ਕੋਈ ਦਰਦ ਨਾ ਛੁਪਦਾ ਮੇਰਾ। ਪੜ੍ਹੀ ਲਿਖੀ ਨਹੀਂ ਮਾਂ ਮੇਰੀ, ਪਰ ਝੱਟ ਪੜ੍ਹ ਲੈਂਦੀ ਚਿਹਰਾ ਮੇਰਾ, ਪਰ ਝੱਟ ਪੜ੍ਹ ਲੈਂਦੀ ਚਿਹਰਾ ਮੇਰਾ। ਮਾਸੀ ਤੇ ਮੇਲਾ ਸਿੰਘ, ਮੇਜਰ ਸਿੰਘ, ਜੀਤ, ਸੋਨੂ ਹੋਣਾਂ ਕਮਰੇ ਵਿੱਚ ਜਾ ਕੇ ਸਭ ਨੂੰ ਵਧਾਈਆਂ ਦਿੱਤੀਆਂ। ਮੇਲਾ ਸਿੰਘ ਬੋਲਿਆ, ਜੀ ਸਾਨੂੰ ਇਹ ਰਿਸ਼ਤਾ ਮਨਜ਼ੂਰ ਆ, ਪਰ ਤੇਰੀ ਇੱਕ ਬੇਨਤੀ ਆ। ਚੰਨੋ ਇਸ ਵਾਰ 10ਵੀਂ ਦੇ ਵਿੱਚ ਹੈ ਤੇ ਮੈਂ ਚਾਹੁੰਦਾ ਹਾਂ ਉਹ ਆਪਣੀ 10ਵੀਂ ਦੇ ਪੇਪਰ ਦੇ ਲਵੇ। ਜੇ ਏਦਾਂ ਹੀ ਉਹ ਪੇਪਰ ਦੇ ਕੇ ਵਿਹਲੀ ਹੋ ਗਈ, ਉਦੋਂ ਹੀ ਦਿਨ ਮਿੱਥ ਕੇ ਵਿਆਹ ਦੀ ਤਰੀਕ ਪੱਕੀ ਕਰ ਦਾਂਗੇ। ਮੇਲਾ ਸਿੰਘ ਦੀ ਬੇਨਤੀ ਸੁਣ ਮੁੰਡੇ ਦਾ ਪਿਓ ਦਰਸ਼ਨ ਸਿੰਘ ਦੋਵੇਂ ਹੱਥ ਜੋੜ ਕੇ ਬੋਲਿਆ, ਠੀਕ ਹੈ ਭਾਜੀ, ਜਿੱਦਾਂ ਤੁਹਾਡੀ ਮਰਜ਼ੀ, ਸਾਨੂੰ ਕੋਈ ਇਤਰਾਜ਼ ਨਹੀਂ। ਸਭ ਨੇ ਮਠਿਆਈ ਖਾਧੀ ਤੇ ਮੂੰਹ ਮਿੱਠਾ ਕਰਦੇ ਹੋਏ ਰਿਸ਼ਤਾ ਪੱਕਾ ਕਰ ਦਿੱਤਾ। ਚੰਨੋ ਨੇ ਰਾਜੂ ਨੂੰ ਦੋਵਾਂ ਨੂੰ ਇਕੱਠਿਆਂ ਇੱਕ ਜਗ੍ਹਾ ਬਿਠਾ ਕੇ ਰੀਤੀ ਰਿਵਾਜਾਂ ਅਨੁਸਾਰ ਰਸਮਾਂ ਨਿਭਾ ਕੇ ਰੋਕਾ ਕਰ ਦਿੱਤਾ। ਰਾਜੂ ਰੰਗ ਦਾ ਸਾਂਵਲਾ ਜਿਹਾ ਮੁੰਡਾ ਸੀ, ਪਰ ਦੇਖਣ ਨੂੰ ਦੋਹਾਂ ਦੀ ਜੋੜੀ ਬਹੁਤ ਪਿਆਰੀ ਲੱਗ ਰਹੀ ਸੀ।
ਚਲੋ ਭਾਈ, ਪ੍ਰਾਹੁਣਿਆਂ ਨੂੰ ਲੰਗਰ ਪਾਣੀ ਛਕਾਓ, ਮੇਲਾ ਸਿੰਘ ਜੀਤ ਤੇ ਸੋਨੂ ਵੱਲ ਦੇਖਦਾ ਹੋਇਆ ਬੋਲਿਆ। ਉਹਨਾਂ ਛੇਤੀ ਤੋਂ ਛੇਤੀ ਮਹਿਮਾਨਾਂ ਨੂੰ ਰੋਟੀ ਪਾਣੀ ਛਕਾਇਆ। ਲੰਗਰ ਪਾਣੀ ਛਕਣ ਤੋਂ ਬਾਅਦ ਮੁੰਡੇ ਦਾ ਬਾਪੂ ਜਾਣ ਲੱਗਿਆ ਕਾਕੇ ਨੇ ਨਿੱਕੀਆਂ ਕੁੜੀਆਂ ਨੂੰ ਵੀ 100-100 ਰੁਪਏ ਦੇਣ ਲੱਗਿਆ। ਚੰਨੋ ਨੂੰ ਵੀ ਉਸਨੇ ਪਿਆਰ ਵਜੋਂ 500 ਰੁਪਏ ਦਿੱਤੇ। ਸਾਰੇ ਇੱਕ ਦੂਜੇ ਨੂੰ ਮਿਲੇ ਤੇ ਚੰਨੋ ਦੇ ਇਮਤਿਹਾਨਾਂ ਤੋਂ ਬਾਅਦ ਜਲਦੀ ਵਿਆਹ ਦਾ ਸਹੀਆ ਕੱਢ ਕੇ ਪੱਕੀ ਕਰਨ ਬਾਰੇ ਕਿਹਾ। ਅਗਲੇ ਦਿਨ ਮੇਲਾ ਸਿੰਘ ਆਪਣੇ ਪਰਿਵਾਰ ਨੂੰ ਪਿੰਡ ਛੱਡ ਨਾਲ ਸੁਲਤਾਨਪੁਰ ਲੋਧੀ ਛੱਡ ਆਇਆ ਤੇ ਦੁਬਾਰਾ ਜਲੰਧਰ ਆਣ ਆਪਣੇ ਕੰਮਕਾਰ ਵਿੱਚ ਰੁੱਝ ਗਿਆ। ਵਿੱਚ ਗਈ, ਪਰ ਉਸਦੀਆਂ ਸਹੇਲੀਆਂ ਛੇੜ-ਛੇੜ ਪੁੱਛ ਰਹੀਆਂ ਸੀ, ਦੱਸ ਨੀ ਚੰਨੋ, ਕਿਹਾ ਜਿਹਾ ਭਾਜੀ ਸਾਡਾ? ਚੰਨੋ ਸੰਗਦੀ ਹੋਈ ਜਵਾਬ ਵਿੱਚ ਬੋਲੀ, ਜਾਓ ਨੀ, ਐਵੇਂ ਤੰਗ ਨਾ ਕਰੀ ਜਾਓ। ਉਸਦੀਆਂ ਸਹੇਲੀਆਂ ਏਦਾਂ ਹੀ ਉਸਨੂੰ ਸਾਰਾ ਦਿਨ ਸਤਾਉਂਦੀਆਂ ਰਹਿੰਦੀਆਂ। ਉਹਨਾਂ ਦਾ ਸਤਾਉਣਾ ਚੰਨੋ ਵੀ ਵਧੀਆ ਲੱਗਦਾ ਸੀ, ਪਰ ਉਹ ਆਪ ਵੀ ਆਪਣੇ ਵਿਆਹ ਦੇ ਲਈ ਉਤੇਜਿਤ ਰੋਜ਼ ਰਾਤ ਨੂੰ ਸੌਣ ਲੱਗਿਆਂ ਸੁਪਨੇ ਬੁਣਦੀ ਸੀ। ਉਸਨੂੰ ਆਪਣੀ ਜਵਾਨੀ ਸੰਭਾਲਣ ਵਾਲਾ ਰਾਖਾ ਜੋ ਮਿਲ ਗਿਆ ਸੀ। ਹੁਣ ਤੇ ਬਸ ਛੇਤੀ ਤੋਂ ਛੇਤੀ ਹੋਣ ਬਾਰੇ ਸੋਚਦੀ ਰਹਿੰਦੀ ਸੀ। ਵਿਆਹ ਕਰਾ ਕੇ ਸਾਰਿਆਂ ਦੇ ਘਰੀਂ ਜਾਣਾ, ਆਪਣੇ ਪਤੀ ਪ੍ਰੀਤਮ ਦੇ ਨਾਲ ਸੁਪਨੇ ਬੁਣਨਾ ਸਾਡੇ ਸਮਾਜ ਦੀ ਹਰ ਇੱਕ ਕੁੜੀ ਦਾ ਚਾਅ ਹੁੰਦਾ ਹੈ। ਏਦਾਂ ਹੀ ਚੰਨੋ ਨੂੰ ਵੀ ਬੜਾ ਚਾਅ ਸੀ ਆਪਣੇ ਧੁਰੇ ਚਿੱਟੇ ਹੱਥਾਂ ਉੱਤੇ ਲਾਲ ਰੰਗ ਦੀ ਮਹਿੰਦੀ ਲਗਾਉਣ ਦਾ। ਜਿੱਦਾਂ ਚੰਨੋ ਨੂੰ ਵਿਆਹ ਦਾ ਚਾਅ ਸੀ, ਓਦਾਂ ਹੀ ਰਾਜੂ ਨੂੰ ਵੀ ਸੱਜ ਵਿਆਹੀ ਦੁਲਹਨ ਬਣੀ ਚੰਨੋ ਨੂੰ ਦੇਖਣ ਦਾ ਚਾਅ ਸੀ। ਸ਼ਾਇਦ ਉਹ ਦੋਨੋਂ ਇੱਕ ਦੂਜੇ ਨੂੰ ਸ਼ਗਨਾਂ ਦੀ ਥਾਂ ਆਪਣਾ ਦਿਲ ਦੇ ਬੈਠੇ ਸਨ। ਦਿਨ ਬੀਤਦੇ ਗਏ, ਦਸੰਬਰ, ਜਨਵਰੀ, ਫਰਵਰੀ ਲੰਘ ਗਿਆ ਤੇ ਮਾਰਚ ਦਾ ਮਹੀਨਾ ਆਣ ਚੜ੍ਹਿਆ। ਇਸ ਮਹੀਨੇ ਹੀ ਚੰਨੋ ਦੇ 10ਵੀਂ ਦੇ ਪੇਪਰ ਹੋਣੇ ਸਨ। ਚੰਨੋ ਬਾਕੀ ਦਾ ਕੰਮਕਾਰ ਛੱਡ ਕੇ ਆਪਣੇ 10ਵੀਂ ਦੇ ਇਮਤਿਹਾਨਾਂ ਦੀ ਤਿਆਰੀ ਕਰਨ ਵਿੱਚ ਰੁੱਝ ਗਈ। ਉਸਦੀ ਮਾਂ ਨੂੰ ਉਸਨੂੰ ਰੋਜ਼ ਗਾਲ੍ਹਾਂ ਕੱਢਦੀ ਸੀ, ਘਰ ਦਾ ਕੰਮਕਾਰ ਨਾਲ ਕਰਵਾਇਆ ਕਰ, ਪਰ ਉਸਨੂੰ ਉਸਦੀ ਕੋਈ ਪਰਵਾਹ ਨਹੀਂ ਸੀ। ਉਹ ਬਸ ਆਪਣੀ ਮਾਂ ਨੂੰ ਅੱਗੋਂ ਇੱਕ ਗੱਲ ਆਖਦੀ, ਇੱਕ ਵਾਰ ਮੈਂ ਚਲੀ ਜਾਵਾਂ, ਦੁਬਾਰਾ ਨਹੀਂ ਆਇਆ ਕਰਨਾ। ਨਾ ਆਵੀਂ। ਉਸਦੀ ਮਾਂ ਵੀ ਅੱਗੋਂ ਉਸਨੂੰ ਗੁੱਸੇ ਨਾਲ ਖਾਣ ਨੂੰ ਕਰਦੀ। ਚੰਨੋ ਵੀ ਕਈ ਵਾਰ ਆਪਣੀ ਮਰਤੇਈ ਮਾਂ ਦੀਆਂ ਐਸੀਆਂ ਗੱਲਾਂ ਕਰਕੇ ਗਾਲ ਚੁੱਕੀ ਸੀ। ਜੀਤ ਲੋਕਾਂ ਸਾਹਮਣੇ ਕੁਝ ਹੋਰ ਹੁੰਦੀ ਸੀ, ਜਦੋਂ ਚੰਨੋ ਕੋਲ ਹੁੰਦੀ ਫਿਰ ਪਤਾ ਨਹੀਂ ਉਸਦੇ ਅੰਦਰ ਕਿਹੜਾ ਉਬਾਲ ਉਠਾ ਆਉਂਦਾ ਜੋ ਜਵਾਲਾਮੁਖੀ ਬਣ ਕੇ ਚੰਨੋ ਉੱਤੇ ਵਰਸਣ ਲੱਗ ਜਾਂਦਾ। ਚੰਨੋ ਆਖਿਰਕਾਰ ਆਪਣੇ ਮਨ ਵਿੱਚ ਇੱਕੋ ਹੀ ਗੱਲ ਸੋਚਦੀ, ਜੇ ਅੱਜ ਮੇਰੀ ਮਾਂ ਜਿਉਂਦੀ ਹੁੰਦੀ, ਉਹ ਮੈਨੂੰ ਇੰਨੀਆਂ ਫਿੱਟ ਲਾਹਨਤਾਂ ਕਦੇ ਨਾ ਪਾਉਂਦੀ।
ਆਖਿਰਕਾਰ ਚੰਨੋ ਦੀ ਮਰਤੇਈ ਮਾਂ ਮਰਤੇਈ ਸੀ। ਉਸਦੇ ਮਨ ਵਿੱਚ ਹਮੇਸ਼ਾ ਹੀ ਆਪਣੀ ਸੌਕਣ ਦੀਆਂ ਧੀਆਂ ਨੂੰ ਦੇਖ ਕੇ ਅੱਗ ਲੱਗਦੀ ਸੀ। ਹਾਲਾਂਕਿ ਉਹ ਆਪਣੀ ਇਸ ਅੱਗ ਨੂੰ ਹੋਰਾਂ ਸਾਹਮਣੇ ਜ਼ਾਹਿਰ ਨਹੀਂ ਹੋਣ ਦਿੰਦੀ ਸੀ, ਪਰ ਚੰਨੋ ਉਸਦੇ ਅੰਦਰ ਦੇ ਧੁਖ ਰਹੇ ਅੰਗਿਆਰੇ ਨੂੰ ਚੰਗੀ ਤਰ੍ਹਾਂ ਸਮਝ ਸਕਦੀ ਸੀ। ਸ਼ਾਇਦ ਇਸੇ ਕਰਕੇ ਹੀ ਚੰਨੋ ਨੇ ਇਸ ਰਿਸ਼ਤੇ ਨੂੰ ਸਿਰ ਮੱਥੇ ਸਵੀਕਾਰ ਕਰ ਲਿਆ। ਮਾਂ ਤੇ ਧੀ ਜਦ ਵੀ ਰਲ ਕੇ ਬਹਿੰਦੀਆਂ ਨੇ, ਸ਼ਬਦਾਂ ਦੀ ਲੋੜ ਨਹੀਂ, ਚਿਹਰੇ ਪੜ੍ਹ ਲੈਂਦੀਆਂ ਨੇ। ਇਹਨਾਂ ਹੌਂਕੇ ਦੱਬੇ ਨੇ, ਇਹਨਾਂ ਪੀੜ ਹੰਢਾਈ ਏ, ਦੋਵਾਂ ਦੇ ਲੇਖਾਂ ਇੱਕੋ ਸਿਆਹੀ ਏ, ਦੋਵਾਂ ਦੇ ਲੇਖਾਂ ਦੀ ਇੱਕੋ ਸਿਆਹੀ ਏ। ਚੰਨੋ ਨੇ ਪੂਰੀ ਲਗਨ ਮਿਹਨਤ ਦੇ ਨਾਲ ਆਪਣੇ 10ਵੀਂ ਦੇ ਪੇਪਰ ਦਿੱਤੇ। ਹਰ ਪੇਪਰ ਦੀ ਉਹ ਪੂਰੀ ਰੀਝ ਨਾਲ ਤਿਆਰੀ ਕਰਦੀ, ਇੱਕ ਵੀ ਵਰਕਾ ਖਾਲੀ ਨਾ ਛੱਡਦੀ। ਜਿੰਨਾ ਹੋ ਸਕਦਾ ਆਪਣੀ ਕਲਮ ਨੂੰ ਤੇਜ਼ ਚਲਾਉਂਦੀ। ਅੱਧੀ ਅੱਧੀ ਰਾਤ ਤੱਕ ਕਿਤਾਬਾਂ ਪੜ੍ਹਦੀ ਰਹਿੰਦੀ। ਉਸਦੀ ਇਹ ਹਾਲਤ ਦੇਖ ਕੇ ਮੇਜਰ ਸਿੰਘ ਕਹਿੰਦਾ, "ਚੰਨੋ, ਦੁੱਧ ਤਾਂ ਪੀ ਲਿਆ ਕਰ, ਠੰਡਾ ਹੋ ਗਿਆ ਕੋਲ ਪਿਆ ਪਿਆ।" ਆਪਣੀ ਕਿਤਾਬ ਦੇ ਪੰਨੇ ਥੱਲਦੀ ਹੋਈ ਬੋਲੀ, "ਕੋਈ ਨਾ ਪਾਪਾ ਜੀ, ਪੀ ਲੈਨੀ ਆਂ। ਹੁਣ ਠੰਡਾ ਪੀਣਾ ਵਾ, ਰੁਕ ਕੇ ਮੈਂ ਗਰਮ ਕਰਕੇ ਲਿਆਉਂਦਾ।" ਏਦਾਂ ਹੀ ਹਰ ਰੋਜ਼ ਰਾਤ ਨੂੰ ਉਸਦਾ ਦਾਦਾ ਘੁੱਦਾ ਠੰਡਾ ਹੋਇਆ ਦੁੱਧ ਗਰਮ ਕਰਕੇ ਲੈ ਕੇ ਆਉਂਦਾ ਤੇ ਜਲਦੀ ਨਾਲ ਪੀ ਕੇ ਉਸਨੂੰ ਸੌਣ ਲਈ ਬੋਲਦਾ। ਜੀਤ ਨੂੰ ਚੰਨੋ ਏਦਾਂ ਦੇਰ ਰਾਤ ਤੱਕ ਪੜ੍ਹਦਾ ਵੀ ਚੰਗਾ ਨਹੀਂ ਲੱਗਦਾ ਸੀ। ਉਹ ਕਈ ਵਾਰ ਚੰਨੋ ਨੂੰ ਪੜ੍ਹਦੀ ਨੂੰ ਟੋਕ ਚੁੱਕੀ ਸੀ ਕਿ ਉਹ ਆਪਣੇ ਮੂੰਹ ਵਿੱਚ ਪੜ੍ਹਿਆ ਕਰ, ਐਵੇਂ ਕਾਕੇ ਦੀ ਜਾਗ ਖੋਲ੍ਹ ਦਿੰਦੀ ਐ। ਉਹ ਇਸਦੀ ਜ਼ਰਾ ਪਰਵਾਹ ਨਾ ਕਰਦੀ ਤੇ ਚੌਂਕੇ ਵਿੱਚ ਬੈਠ ਦੀਵੇ ਦੀ ਲੋਅ ਨਾਲ ਪੜ੍ਹਦੀ ਰਹਿੰਦੀ ਤੇ ਜਦੋਂ ਉਸਨੂੰ ਨੀਂਦ ਆਉਣ ਲੱਗਦੀ, ਉਹ ਕਈ ਵਾਰ ਚੌਂਕੇ ਵਿੱਚ ਹੀ ਪਈ ਪਈ ਸੌਂ ਜਾਂਦੀ। ਉਸਨੂੰ ਏਦਾਂ ਸੁੱਤੀ ਨੂੰ ਦੇਖ ਉਸਦਾ ਦਾਦਾ ਮੇਜਰ ਸਿੰਘ ਕਈ ਵਾਰ ਉਸਨੂੰ ਝਿੜਕਾਂ ਵੀ ਦਿੰਦਾ। ਸ਼ਰਤ ਲੱਗੀ ਸੀ ਦੁਨੀਆ ਦੀ ਖੁਸ਼ੀ ਨੂੰ ਇੱਕ ਲਫ਼ਜ਼ ਵਿੱਚ ਲਿਖਣ ਦੀ। ਉਹ ਕਿਤਾਬਾਂ ਲੱਭਦੇ ਰਹਿ ਗਏ ਤੇ ਮੈਂ ਧੀ ਲਿਖ ਦਿੱਤਾ। ਉਹ ਕਿਤਾਬਾਂ ਲੱਭਦੇ ਰਹਿ ਗਏ ਤੇ ਮੈਂ ਧੀ ਲਿਖ ਦਿੱਤਾ।